ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri। ਕੱਪੜਛਾਣ ਅੱਜ ਫੇਰ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਇਆ ਹਾਂ। ਕੱਪੜਛਾਣ ਕਰਾਂਗੇ ਅੱਜ moga ਜ਼ਿਲ੍ਹੇ ਦਾ, ਬਹੁਤ ਚਰਚਿਤ moga ਜ਼ਿਲ੍ਹਾ ਰਿਹਾ, ਜਿੱਥੇ ਕਿ ਬਹੁਤ ਘਟਨਾਵਾਂ ਜ਼ਿਆਦਾ ਤੌਰ ਤੇ ਪੁਲਿਸ ਵਾਲਿਆਂ ਨੇ ਚੰਦ ਚਾੜ੍ਹੇ ਨੇ, ਪੁਲਿਸ ਵਾਲਿਆਂ ਨੇ, ਵੱਡੇ ਵੱਡੇ ਅਧਿਕਾਰੀਆਂ ਨੇ। ਚਾਹੇ ਲਾਈਏ ਜਿਹੜਾ ਚਰਨਜੀਤ ਸ਼ਰਮਾ, ਜਿਹੜਾ ਕਿ ਬਰਗਾੜੀ ਘਟਨਾਵਾਂ 'ਚ ਬਹਿਬਲ ਕਲਾਂ ਗੋਲੀ ਕਾਂਡ ਜਦੋਂ ਵਾਪਰਿਆ, ਉਹਦੇ ਵਿੱਚ ਉਹ ਜਿਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਚਰਨਜੀਤ ਸ਼ਰਮਾ ਉੱਥੋਂ ਦਾ SSP ਸੀ। ਉਸ ਤੋਂ ਬਾਅਦ ਰਾਜਜੀਤ SSP ਸੀ ਉੱਥੋਂ ਦਾ ਮੋਗੇ ਦਾ, ਜਦੋਂ ਡਰੱਗ ਮਾਮਲਿਆਂ ਦੇ ਵਿੱਚ ਉਹਦਾ ਨਾਂ ਆਇਆ ਤੇ ਭਾਵੇਂ ਰਾਜਜੀਤ ਅੱਜ ਕੱਲ੍ਹ ਜਿਹੜਾ ਹੈਗਾ ਫਰਾਰ ਆ, ਪੰਜਾਬ ਦੇ ਪੁਲਿਸ ਰਿਕਾਰਡ ਦੇ ਵਿੱਚ ਉਹ ਫਰਾਰ ਆ, ਭਗੌੜਾ ਕਰਾਰ ਦਿੱਤਾ ਗਿਆ ਹੈਗਾ। ਤੇ ਦੂਜੇ ਪਾਸੇ ਇੱਕ ਹੋਰ ਅੱਜ ਮੋਗੇ ਜ਼ਿਲ੍ਹੇ ਦੀ ਤਤਕਾਲੀ SHO, ਉਹ ਵੀ ਫਰਾਰ ਹੋ ਗਈ ਆ। ਡਰੱਗ ਮਾਮਲੇ 'ਚ ਉਹਦਾ ਨਾਮ ਆਇਆ ਸੀ, ਡਰੱਗ ਮਾਮਲਾ ਉਹ 'ਤੇ ਦਰਜ ਹੋਇਆ ਸੀ। ਪਰ ਆਪਾਂ ਪੂਰੀ ਤਹਿ ਤੱਕ ਜਾਵਾਂਗੇ, ਕੱਪੜਛਾਣ ਕਰਾਂਗੇ ਵੀ ਉਹ ਔਰਤ ਮਹਿਲਾ SHO ਜਿਹੜੀ ਉਸ ਸਮੇਂ ਦੀ ਸੀਗੀ moga ਜ਼ਿਲ੍ਹੇ ਦੇ ਕੋਟ ਈਸੇ ਖਾਂ ਦੀ, ਅਰਸ਼ਪ੍ਰੀਤ ਕੌਰ, ਜਿਹਦੇ ਵਿਰੁੱਧ ਮੁਕੱਦਮਾ ਦਰਜ ਹੋਇਆ। 3 ਕਿਲੋ ਅਫੀਮ ਸੀ ਜਿਹੜੀ ਇੱਕ ਸਕਾਰਪੀਓ ਤੋਂ ਜਿਹੜਾ ਸਵਾਰਾਂ ਕੋਲੋਂ ਉਹ ਫੜੀ ਗਈ ਸੀ ਤੇ ਪਤਾ ਲੱਗਿਆ ਉਸ ਸਮੇਂ ਦੱਸਦੇ ਨੇ, ਕਹਿੰਦੇ 8 ਲੱਖ ਦਾ ਸੌਦਾ ਹੋਇਆ ਸੀ। ਮਹਿਲਾ SHO Arshpreet Kaur Grewal, ਜਿਹੜੇ ਆਪਣੇ ਆਪ ਨੂੰ ਲਿਖਦੀ ਸੀ ਨਾਮ ਉਹਦਾ, ਕਿਉਂਕਿ ਪਹਿਲਾਂ ਜਗਰਾਉਂ ਦੇ ਵੀ ਸਿਟੀ SHO ਰਹੀ, ਠੂਰ ਥਾਣੇ ਦੇ ਵਿੱਚ ਵੀ ਰਹੀ, ਉੱਥੇ ਵੀ ਚਰਚਾ ਦੇ ਵਿੱਚ ਰਹੀ, ਕਿਉਂਕਿ ਕਹਿੰਦੇ ਮਾਹਰ ਸੀ ਕਰਪਸ਼ਨ ਦੇ ਵਿੱਚ। ਪਰ ਇੱਥੇ ਪੇਚਾ ਅੜ ਗਿਆ। ਭਾਵੇਂ ਕਿ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਛੇੜਿਆ ਸੀ, ਪਰ ਮਿਸ਼ਨ ਤਾਂ ਸੀ ਸਰਕਾਰ ਦਾ, ਭ੍ਰਿਸ਼ਟਾਚਾਰ ਦੇ ਵਿਰੁੱਧ ਮੁਹਿੰਮ ਸੀ ਤੇ ਨਾਲ ਨਸ਼ਿਆਂ ਵਿਰੁੱਧ ਮੁਹਿੰਮ ਸੀ, ਜਿਹੜੇ ਮੇਨ ਦੋ ਟਾਸਕ ਰੱਖ ਕੇ ਜਿਹੜੀ ਸਰਕਾਰ ਜਿਹੜੀ ਹੈਗੀ ਆ ਇਹ ਹੋਂਦ ਵਿੱਚ ਆਈ ਸੀ। ਪਰ ਉੱਥੋਂ ਦੇ ਕਹਿੰਦੇ ਰਾਜਨੀਤਿਕ ਲੋਕਾਂ ਨੇ, ਇੱਕ ਆਗੂ ਨੇ ਉਹਦੀ ਫੂਕ ਕੱਢਤੀ ਜਿਹੜੀ ਇਹ ਮੁਹਿੰਮ ਦੀ, ਯੁੱਧ ਨਸ਼ਿਆਂ ਵਿਰੁੱਧ ਤਾਂ ਭਾਵੇਂ ਬਾਅਦ ਦੇ ਵਿੱਚ ਸ਼ੁਰੂ ਹੋਈ ਆ, ਪਰ ਉਹਦਾ ਜਿਹੜਾ ਟਾਸਕ ਮੁੱਖ ਮੰਤਰੀ ਦਾ ਸੀਗਾ, ਸੁਪਨਾ ਸੀ ਵੀ ਇਹ ਜੀ ਨਸ਼ੇ ਛਡਾਉਣੇ ਆ, ਨਸ਼ਿਆਂ ਵਾਲਿਆਂ ਨੂੰ, ਵੱਡੇ ਮਗਰਮੱਛਾਂ ਨੂੰ ਕਾਬੂ ਕਰਨਾ, ਪੁਲਿਸ ਵਾਲੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਦੇ ਵਿੱਚ, ਉਹਨਾਂ ਨੂੰ ਵੀ ਜਿਹੜਾ ਹੈਗਾ ਜਿਹੜੇ ਮਿਲੀ ਭੁਗਤ ਕਰਕੇ ਨਸ਼ਾ ਵਿਕਾ ਰਹੇ ਨੇ, ਉਹਨਾਂ 'ਤੇ ਵੀ ਕਾਬੂ ਪਾਉਣਾ, ਜੇਲ੍ਹਾਂ ਦੇ ਵਿੱਚ ਅੰਦਰ ਡੱਕਣੇ ਨੇ। ਪਰ ਇਹ ਹੋਰ ਕੁਝ ਹੋਇਆ। ਪੁਲਿਸ ਨੇ, SSP ਨੇ, ਜਿਹੜਾ ਮੌਜੂਦਾ SSP ਨੇ 9 ਮਹੀਨੇ ਪਹਿਲਾਂ ਕਹਿੰਦੇ ਅਕਤੂਬਰ ਦੇ ਵਿੱਚ 2024 ਦੇ ਵਿੱਚ ਜਦੋਂ ਉਹਨੂੰ ਸੂਚਨਾ ਮਿਲੀ, ਉਹਨਾਂ ਨੇ ਤੁਰੰਤ ਜਾਂਚ ਦੇ ਹੁਕਮ ਕਰ ਦਿੱਤੇ।
ਤਾਂ ਸਾਹਮਣੇ ਆਇਆ ਕਿ ਅਰਸ਼ਪ੍ਰੀਤ ਕੌਰ ਜਿਹੜੀ ਗਰੇਵਾਲ ਆ, SHO ਕੋਟ ਈਸੇ ਖਾਂ, ਉਹਨੇ ਜਿਹੜਾ ਬਲਖੰਡੀ ਉੱਥੇ ਚੌਂਕੀ ਆ ਉਹਦੇ ਅੰਡਰ ਪੈਂਦੀ, ਉਹਦੇ ਮੁਨਸ਼ੀ ਦੇ ਨਾਲ ਰਾਹੀਂ ਜਿਹੜਾ ਡਿਮਾਂਡ ਕੀਤੀ ਗਈ ਸਮਗਲਰਾਂ ਤੋਂ, ਜਿਨ੍ਹਾਂ ਕੋਲੋਂ 3 ਕਿਲੋ ਫੀਮ ਫੜੀ ਗਈ ਸੀ। ਆਓ ਤੁਹਾਨੂੰ ਉਹਨਾਂ ਦਾ ਨਾਮ ਵੀ ਦੱਸਦੇ ਹਾਂ ਕਿ ਕੌਣ ਸਨ। ਜਿਹੜੇ ਸਕਾਰਪੀਓ ਗੱਡੀ ਤੇ ਲੈ ਕੇ ਜਾ ਰਹੇ ਸੀ, ਉਹ ਸੀ ਅਮਰਜੀਤ ਸਿੰਘ। ਅਮਰਜੀਤ ਸਿੰਘ ਤੇ ਉਹਦਾ ਭਾਈ ਜਿਹੜਾ ਸੀ ਮਨਪ੍ਰੀਤ ਸਿੰਘ ਤੇ ਭਤੀਜਾ ਗੁਰਪ੍ਰੀਤ ਸਿੰਘ ਸੀ। ਇਹਨਾਂ ਨੂੰ ਕਾਬੂ ਕਰ ਲਿਆ ਸੀ, ਪਰ 8 ਲੱਖ ਦਾ ਸੌਦਾ ਹੋਇਆ, ਪਰ 5 ਲੱਖ ਜਿਹੜਾ ਹੈਗਾ ਉਹ ਦਿੱਤਾ ਗਿਆ ਉਹਨਾਂ ਨੂੰ। ਉਸ ਸਮੇਂ ਦੇ SSP ਨੂੰ ਜਿਹੜੀ ਹੈਗੀ ਆ ਮੇਨ ਇਸ ਦੀ ਜਦੋਂ ਸੂਚਨਾ ਮਿਲਦੀ ਆ, ਪੁਲਿਸ ਅਧਿਕਾਰੀਆਂ ਨੂੰ ਸੂਚਨਾ ਮਿਲਦੀ ਆ, ਉਹ ਫਿਰ DGP ਦਫ਼ਤਰ ਜਿਹੜਾ ਹੈਗਾ ਦੱਸਦੇ ਆ ਵੀ ਸੂਚਿਤ ਕਰਕੇ, ਇਸ ਘਟਨਾ ਤੋਂ ਬਾਅਦ ਦੇ ਵਿੱਚ ਸੂਚਿਤ ਕਰਕੇ ਤੇ ਇਹ ਮੁਕੱਦਮਾ ਦਰਜ ਹੁੰਦਾ ਵਾ 3 ਅਕਤੂਬਰ 2024 ਨੂੰ। ਪਰ ਮੁਕੱਦਮਾ ਤਾਂ ਦਰਜ ਹੋ ਜਾਂਦਾ, ਪਰ ਉਸ ਥਾਣੇ ਦੇ ਮੁਨਸ਼ੀ ਤੇ ਵੀ ਹੋ ਜਾਂਦਾ, ਪਰ ਕਾਰਵਾਈ ਕਿਉਂ ਨਹੀਂ ਹੁੰਦੀ, ਗ੍ਰਿਫਤਾਰੀ ਕਿਉਂ ਨਹੀਂ ਪੈਂਦੀ ਅਰਸ਼ਪ੍ਰੀਤ ਕੌਰ ਗਰੇਵਾਲ ਦੀ? ਉਹ ਜਾਣੀ ਕਿ ਕਹਿਣ ਦਾ ਭਾਵ ਉਹ ਸਹਾਰਾ ਲੈ ਲੈਂਦੀ ਆ ਅੱਗੇ, ਉਹਨੂੰ ਮੌਕਾ ਦਿੱਤਾ ਜਾਂਦਾ ਇਨਕੁਆਇਰੀਆਂ ਦਾ, ਪਰ ਉਹਦੀ ਗ੍ਰਿਫਤਾਰੀ ਨਹੀਂ ਹੋਈ। ਦੱਸਿਆ ਜਾਂਦਾ ਵੀ ਕਿਉਂਕਿ ਉਹਦੇ ਵੱਡੇ ਵੱਡੇ ਲਿੰਕ ਸੀ। ਕਿਹੜੇ ਅਧਿਕਾਰੀਆਂ ਨਾਲ ਲਿੰਕ ਸੀ ਜਿਹੜੇ ਉਹਦੀ ਸਪੋਰਟ ਤੇ ਉਤਰ ਆਏ, ਕਿਹੜੇ ਜਿਹੜੇ ਰਾਜਨੇਤਾ ਨਾਲ ਲਿੰਕ ਸੀ, ਕਿਉਂਕਿ ਅਜੇ ਤੱਕ ਬੁਝਾਰਤ ਬਣਿਆ। ਪਰ ਇਹ ਮਾਮਲਾ ਉਹਦੇ ਵਿੱਚ ਚਾਰਜ ਸ਼ੀਟ ਵੀ ਹੋ ਗਿਆ। ਇਹ ਅਦਾਲਤ ਦੇ ਵਿੱਚ ਜਦੋਂ ਇਹਦਾ ਚਲਾਨ ਵੀ ਪੇਸ਼ ਕੀਤਾ ਗਿਆ ਇਸ ਮਾਮਲੇ ਦਾ, ਪਰ ਉਹ ਪੇਸ਼ ਨਹੀਂ ਹੋਈ, ਗਾਇਬ ਹੋ ਗਈ, 9 ਮਹੀਨੇ ਤੋਂ ਗਾਇਬ ਹੈ। ਅੱਜ moga ਦੀ ਅਦਾਲਤ ਨੇ ਉਸ ਅਰਸ਼ਪ੍ਰੀਤ ਕੌਰ ਜਿਹੜੀ ਦਬੰਗ ਗਰੇਵਾਲ, ਅਰਸ਼ਪ੍ਰੀਤ ਕੌਰ ਗਰੇਵਾਲ ਦਬੰਗ ਜਿਹੜੀ ਆਪਣੇ ਆਪ ਨੂੰ ਦੱਸਦੀ ਸੀ SHO ਆ, ਉਸ ਨੂੰ ਭਗੌੜਾ ਐਲਾਨ ਕਰ ਦਿੱਤਾ। ਉਹ ਆਖਰ ਕਿੱਧਰ ਗਈ? ਕੀ ਪਹਿਲਾਂ ਜਦ ਕਿ ਰਾਜਜੀਤ ਸਿੰਘ ਜਿਹੜੇ SSP ਸੀਗੇ ਮੋਗੇ ਦੇ, ਸਾਬਕਾ ਤਤਕਾਲੀ SSP ਸੀ, ਉਹ ਵੀ ਕਿਉਂਕਿ ਭਗੌੜੇ ਨੇ। ਉਹਨਾਂ ਦਾ ਇੰਦਰਜੀਤ ਸਿੰਘ ਜਿਹੜੇ ਇੰਸਪੈਕਟਰ ਪਕੜੇ ਗਏ ਸੀਗੇ AK-47 ਤੇ ਡਰੱਗ ਮਨੀ ਤੇ ਡਰੱਗ ਸਮੇਤ ਪਕੜੇ ਗਏ ਸੀਗੇ, ਜਿਹੜੇ ਕਿ ਉਸ ਸਮੇਂ ਜਦੋਂ ਕੈਪਟਨ Amrinder ਸਿੰਘ ਦੀ ਸਰਕਾਰ ਸੀ, ਉਸ ਸਮੇਂ ਫੜੇ ਗਏ ਸੀ। ਉਦੋਂ ਬਾਅਦ ਦੇ ਵਿੱਚ ਆਇਆ ਸੀ ਨਾਮ ਰਾਜਜੀਤ ਸਿੰਘ ਦਾ। ਰਾਜਜੀਤ, ਕਿਉਂਕਿ ਰਾਜਜੀਤ ਦਾ SHO ਸੀਗਾ ਜਿਹਦੇ ਰਾਹੀਂ ਉਹ ਸਾਰੀਆਂ ਰਿਕਵਰੀਆਂ ਹੁੰਦੀਆਂ ਸੀ, ਉਹ ਡਰੱਗ ਮਨੀ ਸਮੇਤ ਫੜਿਆ ਗਿਆ, ਪਰ ਉਹਦੇ ਤੇ ਵੀ ਮੁਕੱਦਮਾ ਦੇਰ ਬਾਅਦ ਬਹੁਤ ਦਰਜ ਹੋਇਆ ਸੀ। ਪਰ ਹੁਣ ਜਿਹੜਾ ਹੈਗਾ SSP ਜਿਹੜਾ ਸਾਬਕਾ ਤਤਕਾਲੀ SSP ਰਾਜਜੀਤ ਸਿੰਘ ਵੀ ਫਰਾਰ ਹੈ। Moga ਜ਼ਿਲ੍ਹੇ ਦੇ ਕੋਟ ਈਸੇ ਖਾਂ ਦੀ ਤਤਕਾਲੀ SHO Arshpreet Kaur ਵੀ ਗਾਇਬ ਹੈ, ਫਰਾਰ ਹੈ, ਭਗੌੜਾ ਕਰਾਰ ਦੇ ਦਿੱਤੀ ਗਈ ਹੈ। ਆਖਰ ਉਹੀ ਜਿਹੜਾ ਸਵਾਲ ਬਣਿਆ ਹੋਇਆ, ਕਿਉਂਕਿ ਵੀ ਉਹ ਆਖਰ ਕਿੱਥੇ ਗਏ? ਕਿਉਂਕਿ ਇਹ ਵੀ ਪਤਾ ਲੱਗਿਆ ਵੀ ਉਹਨਾਂ ਨੂੰ ਉਹਨਾਂ ਦੇ ਆਕਾਵਾਂ ਨੇ ਜਿਹੜਾ ਵੀ ਅਸੀਂ ਸਾਡੇ ਨਾਮ ਨਾ ਵਿੱਚ ਆ ਜਾਣ, ਉਹ ਬਾਹਰ ਭੇਜ ਦਿੱਤਾ, ਵਿਦੇਸ਼ ਭੇਜ ਦਿੱਤਾ। ਪਰ ਦੂਜੇ ਪਾਸੇ ਕਿਉਂਕਿ ਉਹਨਾਂ ਨੇ ਕਹਿੰਦੇ ਆਕਾਵਾਂ ਨੇ ਜ਼ੋਰ ਬਹੁਤ ਲਾਇਆ, ਉੱਪਰਲੇ ਲੈਵਲ ਤੱਕ ਉਹਦਾ ਨਾਮ ਜਿਹੜਾ ਹੈਗਾ ਇਸ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ ਜਾਵੇ, ਅਰਸ਼ਪ੍ਰੀਤ ਕੌਰ ਗਰੇਵਾਲ ਨੂੰ ਕਲੀਨ ਚਿੱਟ ਦਵਾਈ ਜਾਵੇ। ਪਰ ਇਧਰੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਇੱਕ ਵੱਡਾ ਜਿਹੜਾ ਰੋਡ ਮੈਪ ਜਿਹੜਾ ਹੈਗਾ ਉਹਦਾ ਬਲੂ ਪ੍ਰਿੰਟ ਤਿਆਰ ਕਰੀ ਬੈਠੇ ਸਨ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਹਦੇ ਵਿੱਚ ਕਿਵੇਂ ਮਾਫੀ ਹੋ ਸਕਦੀ ਆ, ਇਹਦੇ ਵਿੱਚ ਕਿਵੇਂ ਜਿਹੜੀ ਹੈਗੀ ਹੈ ਕਲੀਨ ਚਿੱਟ ਦਿੱਤੀ ਜਾ ਸਕਦੀ ਆ, ਕਿਉਂਕਿ ਇਹਦੇ ਵਿੱਚ ਤਾਂ ਉਹਨਾਂ ਨੇ ਕਿਸੇ ਨੂੰ ਬਖਸ਼ਣਾ ਨਹੀਂ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ ਮੁਹਿੰਮ ਆ, ਅੱਜ 5 ਮਹੀਨੇ ਹੋ ਗਏ ਨੇ, ਇਹਦੇ ਵਿੱਚ ਕੋਈ ਵੱਡਾ ਕੋਈ ਛੋਟਾ ਸਾਰੇ ਰਗੜੇ ਜਾ ਰਹੇ ਨੇ ਔਰ ਬੁਲਡੋਜ਼ਰ ਚੱਲ ਰਹੇ ਨੇ ਉਹਨਾਂ ਦੇ ਘਰਾਂ ਤੇ। ਕੀ ਹੁਣ ਇਹ ਵੀ ਸਵਾਲ ਹੁੰਦਾ ਹੈ, ਖੜ੍ਹਾ ਹੁੰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਇਸ ਅਹਿਮ ਜਿਹੜੀ ਹੈਗੀ ਆ SHO ਜਿਹੜੀ ਅਰਸ਼ਪ੍ਰੀਤ ਦੇ ਜਿਹੜਾ ਮਾਮਲੇ ਨੂੰ ਦਬਾਉਣ ਵਾਲੇ ਅਧਿਕਾਰੀਆਂ ਤੇ ਮੁਕੱਦਮਾ ਦਰਜ ਕਰੇਗੀ, ਕਿ ਉਹਨਾਂ ਮਹਾਰਥੀਆਂ ਦੇ ਨਾਮ ਵੀ ਸਾਹਮਣੇ ਲੈ ਕੇ ਆਵੇਗੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ, ਜਿਨ੍ਹਾਂ ਨੇ ਉਸ ਨੂੰ ਭਗੌੜਾ ਕਰਨ ਦਾ ਮੌਕਾ ਦੇ ਦਿੱਤਾ ਔਰ ਉਹ ਆਖਰ ਵਿਦੇਸ਼ ਗਈ ਹੈ, ਕਿੱਥੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹ ਜ਼ਰੂਰ ਸਵਾਲ ਬਣਿਆ ਹੋਇਆ ਵਾ, ਕਿਉਂਕਿ ਭਾਵੇਂ ਇਹ 9 ਮਹੀਨੇ ਹੋ ਗਏ ਨੇ ਇਸ ਮਾਮਲਾ ਦਰਜ ਹੋਏ ਨੂੰ, ਉਸ ਦੀ ਗ੍ਰਿਫਤਾਰੀ ਨਹੀਂ ਪਈ ਤੇ ਔਰ 5 ਮਹੀਨੇ ਤੋਂ ਭਗਵੰਤ ਮਾਨ ਦੀ ਸਰਕਾਰ ਦੀ ਸਖਤੀ ਨਾਲ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਉਹ ਛੇੜੀ ਆ। ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਅਰਸ਼ਪ੍ਰੀਤ ਕੌਰ ਦੀਆਂ ਪ੍ਰਾਪਰਟੀਆਂ ਦੀ ਵੀ ਜਾਂਚ ਜਿਹੜੀ ਹੈਗੀ ਆ ਕਰਵਾਏਗੀ, ਕਿਉਂਕਿ ਇਹ ਵੱਡਾ ਮਾਮਲਾ ਬਣਦਾ। ਇਹਦੇ ਨਾਲ ਇਹ ਨਹੀਂ ਖਹਿੜਾ ਹੋ ਕੇ ਛੁੱਟ ਜਾ ਸਕਦਾ ਵੀ ਇਹ ਮਾਮਲਾ ਅਦਾਲਤ ਦੇ ਵਿੱਚ ਹੈ। ਅਦਾਲਤ ਨੇ ਆਪਣਾ ਕੰਮ ਕਰ ਦਿੱਤਾ, ਅਦਾਲਤ ਨੇ ਜਿਹੜਾ ਹੈਗਾ ਉਸ ਨੂੰ ਭਗੌੜਾ ਕਰਾਰ ਦੇ ਦਿੱਤਾ, ਪਰ ਇਹ ਵੱਡਾ ਮਾਮਲਾ ਜਿਹੜਾ ਹੈਗਾ ਇਸ ਤਰ੍ਹਾਂ ਸਰਕਾਰ ਤੇ ਸਵਾਲ ਖੜ੍ਹੇ ਕਰਦਾ, ਗ੍ਰਿਫਤਾਰੀ ਕਿਉਂ ਨਹੀਂ ਪਈ ਇੰਨਾ ਸਮਾਂ ਤੱਕ? ਉਸ ਦੀਆਂ ਜਿਹੜੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇਗੀ, ਕਿਉਂਕਿ ਉਹ ਹਮੇਸ਼ਾ ਚਰਚਾ 'ਚ ਰਹੀ ਹੈ ਜਿੱਥੇ SHO ਲੱਗੀ ਆ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।